ਕਿੱਲਾ ਕੌਣ ਦੂ?
ਲੈ ਲੈ ਕਿੱਲਾ, ਤੈਨੂੰ 10,000 ਦੀ ਬੱਕਰੀ ਲੱਗਦੀ ਹੈ ਇਹ।
ਕਨਾਲ ਵੀ ਨਹੀਂ ਦੇਣੀ, ਫਿਰ 19 ਦੀ ਵੀ ਨਹੀਂ ਹੈਗੀ ਛੋਟੇ ਭਾਈ।
ਤੇ ਫੇਰ ਅਸੀਂ ਘਰੇ ਲੈ ਜਾਂਗੇ ਬਾਈ, ਸਾਡੇ ਕਿਹੜਾ ਗਲ 'ਚ ਰੱਸਾ ਪਿਆ, ਅਸੀਂ ਵੇਚਦੇ ਨਹੀਂ ਗੇ ਯਾਰ ਬਾਈ।
ਫਿਰ ਤਾਂ ਨਾ ਵੇਚਣ ਵਾਲੀ ਗੱਲ ਹੈ ਤੇਰੀ। ਲੈ ਦੇਈ ਨਾ ਦੇਈ, ਖਰਚਾ ਤੈਨੂੰ ਵੀ ਕੋਈ ਟੱਕਰਿਆ ਨਹੀਂ, ਉਸਤਾਦ ਦਾ ਚੇਲਾ ਨਹੀਂ ਕਿਤੇ ਭਾਈ ਦੀ। ਛੱਡ ਦੇ ਫਿਰ। ਐ ਤਾਂ ਤੂੰ ਤਾਂ ਕਹੇਗਾ ਕਦ ਨੂੰ ਫਲਾਨਾ ਪਿੰਡ ਮੇਰੇ ਨਾਂ ਕਰਾ ਦੇ। ਕਮਾਲ ਕਰਦਾ ਤੂੰ। ਮੈਨੂੰ ਤਾਂ ਤੂੰ ਕਹਿੰਦਾ ਕਿੱਲਾ ਲੈ ਲੈ ਜ਼ਮੀਨ ਦਾ, ਪਰ ਅੱਜ ਤੈਨੂੰ ਦਵਾਤਾ ਸੀ ਮੈਨੇ।
ਨਹੀਂ ਮੜਾ ਮੈਂ ਉਹ ਸਾਡੇ ਬੰਦੇ ਨੂੰ ਪੁੱਛਣਾ ਮਾੜਾ ਜਿਹਾ।
ਬਾਈ ਇੱਕੋ ਹੀ ਦੱਸ ਦੇ ਵੀਰੇ, ਕਿੰਨੇ ਦੀ ਵੇਚਣ ਵਾਲੀ ਗੱਲ ਕਰ।
20,000 ਰੁਪਇਆ ਮੰਗਿਆ ਬਈ, 1000 ਰੁਪਇਆ ਸਾਨੂੰ ਐ ਤੁਹਾਨੂੰ ਛੱਡਤਾ ਵੀ ਚੱਲ ਘੱਟ ਦੇ ਦੀ ਯਾਰ।
ਐ ਨਹੀਂ ਵਿਕਣੀ, ਅੜੀ ਨਾਲ ਤਾਂ ਵਿਕਣੀ ਨਹੀਂ ਕੋਈ ਵੀ ਚੀਜ਼ ਹੈ। ਕਿਉਂ ਬਈ
ਲੈ ਯਾਰ ਹੁਣ ਐਂ ਕਰੂੰ ਹੀ ਲੈ ਜਾ ਫਿਰ,
ਐ ਨਹੀਂ ਜਾਣੀ। 10,000 ਦੀ ਦੇਵੇਂਗਾ? ਹੋਰ ਫਿਰ ਇੱਕ ਤੇ ਨਿਬੇੜ ਦੇ, ਇਦੂ ਘੱਟ ਦੇਣੀ ਨਹੀਂ।
ਕੋਲੇ ਰੱਖ ਲੈ 10,000 ਰੁਪਇਆ ਯਾਰ, ਸਾਂਭ ਕੇ ਰੱਖੀ।
ਸਾਂਭ ਕੇ ਤਾਂ ਹੁਣ ਤੈਨੂੰ ਦੇ ਕੇ ਹੀ ਜਾਵਾਂਗੇ।
ਕਿੱਲਾ ਵਾਹਣ ਦਾ ਲੈ ਲੈ ਜਾ ਕੇ 10,000 ਦਾ ਜਾ
ਕਿੱਲਾ ਕੌਣ ਦੂ?
ਲੈ ਲੈ ਕਿੱਲਾ, ਤੇ ਤੈਨੂੰ 10,000 ਦੀ ਬੱਕਰੀ ਲੱਗਦੀ ਹੈ ਇਹ।
ਕਨਾਲ ਵੀ ਨਹੀਂ ਦੇਣੀ, ਫਿਰ 19 ਦੀ ਵੀ ਨਹੀਂ ਹੈਗੀ ਛੋਟੇ ਭਾਈ।
ਤੇ ਫੇਰ ਅਸੀਂ ਘਰੇ ਲੈ ਜਾਂਗੇ ਬਾਈ, ਸਾਡੇ ਕਿਹੜਾ ਗਲ 'ਚ ਰੱਸਾ ਪਿਆ, ਅਸੀਂ ਵੇਚਦੇ ਨਹੀਂ ਗੇ ਯਾਰ, ਵਗ ਜਾ ਬਾਈ ਬਸ।
ਫਿਰ ਤਾਂ ਨਾ ਵੇਚਣ ਵਾਲੀ ਗੱਲ ਹੈ ਤੇਰੀ। 12 ਦੀ ਦੇਣੀ ਹੈ, 13 ਦੀ ਦੇਣੀ ਹੈ, 14 ਦੀ ਦੇਣੀ ਹੈ, 15 ਦੀ ਦੇਣੀ ਹੈ।
ਅਸੀਂ ਦਿੰਦੇ ਹੀ ਨਹੀਂ, ਅਸੀਂ ਤਾਂ
ਚੱਲ ਭੱਜ, ਕਿੱਥੇ ਭੱਜੇਗਾ?
16 ਦੀ ਦੇਣੀ ਆ
16 ਦੀ ਦੇਣੀ ਹੈ।
ਲਿਆ 20,000 ਰੁਪਇਆ ਫੜਾ
ਲੈ ਅੜੀਆਂ ਨਾਲ ਤਾਂ ਤੈਨੂੰ ਕਿਤੇ ਕੱਲ ਨੂੰ ਪਿੰਡ ਨਾਲ ਲੁੱਟ ਲਈ ਕੋਈ।
ਤੇ ਫਿਰ ਇੱਧਰ ਥੋੜਾ ਥੋੜਾ ਹੋਰ ਲੈ ਲੈ ਬੱਕਰੀ ਯਾਰ।
ਹਾਂ, ਤੂੰ ਤਾਂ ਲੜਾਈਆਂ ਕਰਨਾ ਹੈ ਯਾਰ, ਮੰਡੀ 'ਚ ਬੱਕਰੀਆਂ ਤਾਂ ਨਹੀਂ ਵੇਚਣ ਆਇਆ।
ਉਹ ਭਰਾਵਾ ਖਹਿੜਾ ਸਾਡੇ ਯਾਰ, ਸਾਡਾ ਤਾਂ ਅਸੀਂ ਤਾਂ ਵੇਚਦੇ, ਅਸੀਂ ਤਾਂ ਲੈਂਦੇ ਆ ਯਾਰ।
ਉਹ ਬਾਈ ਮੇਰਾ ਵੀ ਖਹਿੜਾ ਛੱਡ। ਆ ਜਾ, ਖੜ ਜਾ ਖੜ ਜਾ। ਲੈ ਬਾਬੇ, 16,000 ਲਾਤਾ ਥੋੜਾ, 19,000 ਤੇ ਅੜਿਆ ਖੜਾ ਜਵਾਕ ਜਾ। ਲੈ ਦੇਈ ਨਾ ਦੇਈ, ਖਰਚਾ ਤੈਨੂੰ ਵੀ ਕੋਈ ਟੱਕਰਿਆ ਨਹੀਂ, ਉਸਤਾਦ ਦਾ ਚੇਲਾ ਨਹੀਂ ਕਿਤੇ ਭਾਈ ਦੀ। ਛੱਡ ਦੇ, 17,000 ਦੀ ਵੇਚਤੀ। ਚੱਕ ਦੇ ਰੁਪਈਏ, ਦੇ ਰੁਪਈਏ,
ਰਾਜੂ, ਗਾਹਾ ਗਾ
ਆ ਫੜ ਪੈਸੇ ਫੜ
ਦੇ ਰੁਪਈਏ। ਲੈ ਹੁਣ ਥੋੜਾ ਘੇਰਿਆ ਬਈ ਪਹਿਲਵਾਨ ਜੋ। 17.5 ਦੀ
ਨਾ, ਤੈਨੂੰ 1000 ਰੁਪਇਆ ਘੱਟ ਆਖਿਆ, ਤੈਨੂੰ
ਲੈ ਰਾਜੂ ਬਸ।
ਬਿਲਕੁਲ ਨਹੀਂ, 17.5 ਦੀ ਕੋਕੇ ਲਾਤੇ।
500 ਹੋਰ ਘੱਟ ਦੇ।
ਤੇਰੇ ਤਾਂ ਬ੍ਰੇਕਾਂ ਬਹੁਤ ਥੱਲੇ ਦੀਆਂ, ਮੈਂ ਤਾਂ ਤੇਤੋਂ ਆਹ ਲੰਘ ਗਿਆ। ਲੈ ਫੜਾ, ਤੂੰ ਤਾਂ 15 ਤੇ ਬ੍ਰੇਕਾਂ ਮਾਰ ਗਿਆ ਸੀ, ਮੈਂ ਤਾਂ 10 ਲੰਘਾਤੀ ਤੇ ਸੂਈ।
ਹਾਂ
ਲੈ ਫੜਾ।
ਵਧੀਆ ਰਹੇਗਾ ਛੋਟੇ ਭਾਈ, 2 ਰੁਪਈਏ ਮੇਰੇ ਦਲਾਲੀ ਦੇ ਬਣ ਜਾਣਗੇ ਤੇਥੋਂ, ਨਾ ਤੇ ਨਾ ਹੱਸ ਖੇਡ ਲੈ।
ਹਾਂ, ਐਡੀ ਐਡੀ ਉਹ ਨਹੀਂ, ਹਾਂ ਐਡੀ ਨਹੀਂ ਗੱਲ ਹੈਗੀ, ਐਡੀ ਗੱਲ ਨਹੀਂ ਹੈਗੀ ਰਾਜੂ
ਨਾ ਨਾ
ਦੇ ਦੇ, ਐਡੀ ਗੱਲਬਾਤ ਵੀ ਨਹੀਂ, ਦੇ ਦੇ, ਪੱਠ ਵੇਚ ਲੈ, ਚੰਗਾ ਰਹੇਗਾ।
ਇਹਦੇ ਚ। ਪੂੰਛ ਕਿੱਧਰ ਨੂੰ ਜਾਂਦੀ ਆ, ਸਿੰਗ ਕਿੱਧਰ ਨੂੰ ਜਾਂਦੇ ਨੇ।
ਸਿੰਗੀ ਤੋਂ ਮਾਰ ਖਾਂਦੀ ਹੈ, ਮੈਂ ਕਦੇ ਗਲਤ ਕੰਮ ਨਹੀਂ ਕਰਿਆ। ਕਿਉਂ ਬਾਬਾ?
ਓਏ ਖਾਨ ਯਾਰ, ਆਪਣੀ ਆਦਤ ਨਹੀਂ ਹੈਗੀ, ਜਿਹੜਾ ਲਾਤਾ ਲਾਤਾ। ਉਸ ਤੋਂ ਬਾਅਦ ਖਾਨ ਕਹਿੰਦਾ ਰੇਟ ਤਾਂ ਇੰਨੇ ਵਧਵਾਤਾ।
ਹੈ
ਮੈਂ ਕਿਹਾ ਮੈਂ ਜਿਹੜੀ ਚੀਜ਼ ਤੇ ਲਾਤਾ ਬਸ ਲਾਤਾ।
ਇਹਨੇ ਜਿਹੜਾ ਲਾਤਾ ਲਾਤਾ, ਇਸੇ ਮੈਂ ਤਾਂ ਲੈਣੀ ਨਹੀਂ।
ਆਪਾਂ ਇਹ ਤੋਂ ਬਾਅਦ ਕੋਈ ਲਾਵੇ ਫਿਰ ਲਾਵੇ,
ਮੈਂ ਹੱਥ ਨੂੰ ਕਿੰਨੀਆਂ ਕੁ ਖਰੀਦੂੰਗਾ? ਮੈਂ ਤਾਂ ਤੇਰੇ
18.5 ਦਵਾ ਦੇ ਯਾਰ,
ਕੋਈ ਲਾਵੇ।
ਵਰਗੇ ਦੀਆਂ ਬੱਕਰੀਆਂ ਵੇਚਦਾ ਹੁੰਨਾ ਹੱਥਾਂ ਨੂੰ।
18.5 ਦਾ ਦੇ।
ਮੇਰਾ ਐ ਤਾਂ ਤੂੰ ਤਾਂ ਕਹੇਗਾ ਕਦ ਨੂੰ ਫਲਾਨਾ ਪਿੰਡ ਮੇਰੇ ਨਾਂ ਕਰਾ ਦੇ।
17.5 ਦਾ ਯਾਰ, ਇਹ ਤੋਂ ਬਾਅਦ ਬਾਪੂ ਕੋਈ ਆਉਂਦਾ
ਕਮਾਲ ਕਰਦਾ ਤੂੰ।
12 ਦੀ ਤਾਂ ਮੰਗੀ ਆ ਨੇ।
19 ਤਾਂ ਤੈਨੇ ਮੰਗਿਆ ਹੀ ਐ।
ਤਾਂ ਫਿਰ ਮੈਂ ਤੈਨੂੰ ਆਖਿਆ ਵੀ ਚੱਲ 500 ਹੋਰ ਘੱਟ ਦਵਾ ਦੇ ਯਾਰ।
ਐ ਨਹੀਂ ਸਹੁੰ ਖਾਏ ਤੋਂ ਸੌਦੇ ਹੁੰਦੇ।
ਅਗਲੇ ਵੀ ਗਾਂ ਦੋ
ਉਹਨੇ ਵੀ 2 ਰੁਪਏ ਕਮਾਉਣੇ ਨੇ, ਤਬੇਲੇ ਨਹੀਂ ਬੰਨਣੀ ਵੀ ਤਬੇਲੇ ਤੇ ਬੰਨੂਗਾ ਉਹ।
ਇਹ ਤਾਂ ਹੈਗੀ ਹੈ।
ਅਗਲੇ ਵੀ 2 ਰੁਪਏ
ਉਹਨੇ ਵੀ 2 ਰੁਪਏ ਮੈਨੂੰ ਵੀ ਦੇਊਗਾ ਦਲਾਲੀ ਦੇ, ਤੂੰ ਵੀ ਦੇਵੇਂਗਾ।
ਦੇ ਦੇ। ਬਹੁਤ ਬਹੁਤ ਵਧੀਆ ਰੇਟ ਲੱਗਿਆ ਵੀਰੇ, ਬਹੁਤ ਵਧੀਆ ਰੇਟ ਲੱਗਿਆ,
ਹਾਂ, ਪੂਰਾ ਵਧੀਆ ਰੇਟ ਲਵਾਇਆ ਸੀ ਤੇਰਾ ਮੈਨੇ।
ਸਹੀ ਰੇਟ ਲੱਗਿਆ।
ਕਹਿੰਦਾ ਕੀਲਾ ਜ਼ਮੀਨ ਦਾ ਤੈਨੂੰ ਦਵਾਤਾ ਤੀ, ਮੈਂ ਤਾਂ ਕੀਲਾ ਜ਼ਮੀਨ ਦਾ ਦਵਾਏ ਦਿੱਤਾ ਸੀ ਤੈਨੂੰ।
ਦੇ ਦੇ, ਮੌਕਾ ਹੀ ਹੁੰਦਾ ਵੀਰੇ, ਮੌਕਾ ਹੀ ਹੁੰਦਾ, ਇਹ ਵੀ ਮੌਕਾ ਹੀ ਹੁੰਦਾ, ਟਾਈਮ
ਮੈਨੂੰ ਤਾਂ ਤੂੰ ਕਹਿੰਦਾ ਕੀਲਾ ਲੈ ਲੈ ਜ਼ਮੀਨ ਦਾ, ਪਰ ਅੱਜ ਤੈਨੂੰ ਦਵਾਤਾ ਤੀ ਮੈਨੇ।
ਖੜੀ ਮੜਾ, ਮੈਂ ਉਹ ਸਾਡੇ ਬੰਦੇ ਨੂੰ ਪੁੱਛ ਲਾ ਮੜਾ ਜਾ ਫੜਤਾ ਨਾ।
ਲੈ ਮੈਂ ਫੜ ਲਈ, ਪੁੱਛ ਬੰਦੇ ਨੂੰ।
ਚੱਲ ਆ ਜਾ।
ਹਾਂ,
ਅਗਲਾ ਹੁਣ ਫਿਰ ਉਹਦਾ ਦੇਖਦਾ ਨਾ ਕਿ ਰਾਜੂ ਕੁਝ ਕੁਝ ਬੋਲੀ ਜਾਂਦਾ।
ਉਹ ਕੁਛ ਨਹੀਂ ਕਹਿੰਦੇ, ਇਹਦਾ ਕੱਟੀ ਜਾਂਦੇ ਨੇ ਵਿੱਚੋਂ। ਓਏ ਆ ਜਾ ਛੋਟੇ ਭਾਈ,
ਉਹ ਸਹੀ ਰੇਟ ਲੱਗੇ ਵੀਰੇ।
ਓਏ ਮੈਜਰਾ ਪਹਿਲਵਾਨ ਵੀ ਖੜਾ ਸਾਡਾ ਇੱਧਰ ਆ।
ਬਸ ਆਇਆ।
ਹਾਂ,
ਉਹ ਕਹਿੰਦਾ ਰਹਿਣ ਦੇ ਯਾਰ, ਕਹਿੰਦਾ ਲਈ ਜਾਂਦੇ ਮੁੜ ਕੇ।
ਕਿਉਂ ਬਾਈ? ਓਏ ਛੋਟੇ ਭਾਈ ਆ ਜਾ ਯਾਰ।
ਮੰਨਦਾ ਨਹੀਂ ਗਾ ਇਹ। ਉਹ ਮੰਨਦਾ ਨਹੀਂ, ਕਹਿੰਦਾ ਲੈ ਜਾਂਗੇ ਯਾਰ, ਕਹਿੰਦਾ ਇਸ ਦੀ ਆ।
ਕਿਹੜੇ ਦੀ ਹੈ? ਉਹ ਵਾਲਾਂ ਵਾਲੇ ਮੁੰਡਿਆ,
ਉਹ ਕਹਿੰਦਾ ਉਹ ਲੈ ਜਾਣਗੇ ਬੱਕਰੀ ਕਿਹੜੀ ਅੱਗੇ, ਕਹਿੰਦਾ ਆਪਾਂ ਲੈ ਕੇ ਓਏ।
ਐ ਕਿਵੇਂ ਲੈ ਜਾਂਗੇ? ਕਿਉਂ ਚੋਰੀ ਕਰਦੇ ਆ?
ਓਏ ਲੈ ਜਾ।
ਲੈ ਚੋਰਾਂ ਸੀ, ਕਹਿੰਦਾ ਚੋਰੀ ਵਾਂਗੂ ਲੈ ਜਾਣਗੇ ਖਿੱਚ ਕੇ।
ਉਰੇ ਲਿਆ ਕਹਿੰਦਾ।
ਪਤੰਦਰਾ ਇਹ ਕੀ ਚੋਰਾਂ ਸੀ?
ਵੇਚਣੀ ਨਹੀਂ ਤਾਂ ਕਰਕੇ ਜਾਂ ਵੇਚ।
ਜਾ ਲੈ ਜਾ ਆਪਦੀ।
ਜਾ ਲੈ ਜਾ ਭੱਜ।
ਓ ਲੈ ਮੈਜਰਾ।